ਹਾਂਜੀ, ਇਹ ਸਾਇਕਲ ਆ ਗਿਆ ਜੀ ਆਪਣਾ ਨਵਾਂ, ਤੇ ਇਹਦੀ ਅਸੈਂਬਲਿੰਗ ਕਰਨ ਲੱਗੇ ਆ।
ਕੱਢ ਦੀ। ਤੁਮੀ।
ਇਹ ਆਪਣਾ ਨਵਾਂ ਸਾਇਕਲ ਹੈ ਜੀ, ਤੇ ਗੌਰਵ ਜੀ ਆਪਣਾ ਲੱਗੇ ਨੇ ਇਹਨੂੰ ਤਿਆਰੀ ਕਰਨ ਇਹਦੀ, ਤੇ ਦਿਖਾਵਾਂਗੇ ਤੁਹਾਨੂੰ ਕਿਵੇਂ ਅਸੈਂਬਲ ਕੀਤਾ ਜਾਂਦਾ। ਇੱਥੇ ਕੈਨੇਡਾ ਦੇ ਵਿੱਚ ਕੋਈ ਵੀ ਚੀਜ਼ ਅਸੈਂਬਲਡ ਨਹੀਂ ਮਿਲਦੀ ਤੇ ਇੱਦਾਂ ਮਿਲਦੀ ਆ, ਤੇ ਉਹਨੂੰ ਆਪ ਅਨਬਾਕਸ ਕਰਕੇ ਤੇ ਉਹਦੀ ਅਸੈਂਬਲੀ ਆਪ ਕਰਨੀ ਪੈਂਦੀ ਆ। ਤੇ ਸਾਰੇ ਪਾਰਟ ਇਹਦੇ ਨਾਲ ਆਏ ਨੇ। ਇਹਦੇ ਨਾਲ ਇੱਕ ਬੁੱਕਲੈਟ ਮਿਲਦੀ ਆ, ਬੁੱਕਲੈਟ ਮਿਲਦੀ ਆ ਜਿਹਦੇ ਵਿੱਚ ਇਹਨੂੰ ਜੋੜਨ ਦਾ ਸਾਰਾ ਕੁਛ, ਕਿਵੇਂ ਜੋੜਨਾ, ਕਿਵੇਂ ਕਰਨਾ, ਉਹ ਸਾਰਾ ਕੁਛ ਇਹਦੇ ਵਿੱਚ। ਇੱਕ ਤਾਂ ਇਹ ਪਾਰਟ ਆ ਗਏ, ਕਿਹੜੇ ਕਿਹੜੇ ਪਾਰਟ ਹੁੰਦੇ ਨੇ ਇਹਦੇ, ਇਹ ਸਾਰਾ ਕੁਛ। ਇਹ ਕਿਤਾਬ ਤਕਰੀਬਨ ਕਾਫੀ 7-8 ਪੇਜਾਂ, 10 ਪੇਜਾਂ ਦੀ ਕਿਤਾਬ ਆ। ਇਹ ਕਿਤਾਬ ਦੇ ਹਿਸਾਬ ਨਾਲ ਵੀ ਅਸੈਂਬਲੀ ਕੀਤੀ ਜਾਂਦੀ ਆ। ਤੇ ਹੁਣ ਕਾਕਾ ਜੀ ਇਹਨੂੰ ਅਨਬਾਕਸ ਕਰ ਲਿਆ ਤੇ ਹੁਣ ਇਹਦੇ ਪਾਰਟ ਅਲੱਗ-ਅਲੱਗ ਕਰ ਰਹੇ ਨੇ।
ਹਵਾ ਭਰਨ ਵਾਲਾ ਪੰਪ।
ਇਹਦੇ ਨਾਲ ਹਵਾ ਭਰਨ ਵਾਲਾ ਪੰਪ ਵੀ ਆਇਆ ਜੀ।
ਲਓ ਜੀ, ਨਿੱਕਾ ਜਿਹਾ ਪੰਪ।
ਹੈਂ?
ਨਿੱਕਾ ਜਿਹਾ ਪੰਪ ਹਵਾ ਭਰਨ ਵਾਲਾ।
ਬਸ ਠੀਕ ਆ, ਵਧੀਆ।
ਨੋਜ਼ਲਾਂ ਵੀ ਨੇ ਦੇਖੋ ਸਾਰੀਆਂ।
ਹਾਂ, ਸਾਰਾ ਕੁਛ ਕੰਪਲੀਟ ਆ। ਫ੍ਰੀ ਇਹਦਾ ਪਾਰਟ ਆ
ਅਗਲੇ ਨੇ।
ਇਹਦਾ। ਤੇ ਚਲੋ ਜੀ, ਹੁਣ ਦੇਖਦੇ ਹਾਂ ਆਪਾਂ ਇਹ ਕਿਵੇਂ ਇਹਦੀ ਤਿਆਰੀ ਕਰਦੇ ਨੇ।
ਮੈਂ ਇੱਥੇ ਰੋਕ ਦੋ। ਆਹ ਮਡਗਾਰਡ ਆ ਗਿਆ।
ਇਹ ਮਡਗਾਰਡ ਨੇ ਜੀ।
ਇਹਨੂੰ ਰੋਕ ਦੋ ਨਾ ਫਿਰ। ਬੈਟਰੀ ਵੱਡੀ ਹੈ ਬੈਟਰੀ।
ਇਹ ਸਾਰਾ ਖੋਲ੍ਹ ਲਿਆ ਸਾਇਕਲ। ਇਹਨੂੰ ਜਿਹੜੀ ਰੈਪ ਕੀਤਾ ਸੀਗਾ, ਲਪੇਟਿਆ ਪਿਆ ਸੀਗਾ, ਉਹ ਸਾਰੇ ਉਹਦੇ ਕਵਰਿੰਗ ਜਿਹੀ ਉਤਾਰ ਲਈ ਆ। ਉਹ ਉਤਾਰ ਕੇ ਉਹਦੇ ਬਕਸੇ ਦੇ ਵਿੱਚ ਇਹ ਪਾ ਦਿੱਤੀ ਗਈ ਆ। ਤੇ ਹੁਣ ਅੱਗੇ ਕਰ ਰਹੇ ਹਾਂ, ਇਹ ਬੈਟਰੀ ਖੋਲ੍ਹੀ ਜਾ ਰਹੀ ਹੈ। ਬੈਟਰੀ ਖੋਲ੍ਹ ਕੇ ਫਿਰ ਇਹਨੂੰ ਚਾਰਜਿੰਗ ਤੇ ਲਾਉਣਗੇ। ਇੱਧਰ ਹੈ ਚਾਬੀ, ਹਾਂ। ਬੈਟਰੀ ਉਤਾਰ ਲਈ ਇਹਦਾ।
ਬੈਟਰੀ ਕਿਵੇਂ ਆ? ਬੈਟਰੀ ਫੁੱਲ ਚਾਰਜ ਆ?
ਬੈਟਰੀ ਫੁੱਲ ਹੈ ਜੀ।
ਬੈਟਰੀ ਫੁੱਲ ਚਾਰਜ ਹੈ ਜੀ। ਤੇ ਇਹਦੇ ਨਾਲ ਆ ਇਹ ਚਾਰਜਰ ਹੈ ਬੈਟਰੀ ਦਾ, ਇਹ ਲੀਡਾਂ ਵਗੈਰਾ ਨੇ, ਹੋਰ ਸਾਰਾ ਕੁਝ ਸਮਾਨ ਆਪਣਾ ਨਾਲ ਆਇਆ ਪਿਆ।
ਬੈਟਰੀ ਦਾ ਚਾਰਜਰ ਆ, ਟੂਲ ਕਿੱਟ।
ਟੂਲ ਕਿੱਟ ਵੀ ਆ ਜੀ।
ਰਿਫਲੈਕਟਰਸ। ਰਿਫਲੈਕਟਰ ਤੇ ਪੈਡਲ।
ਠੀਕ ਆ।
ਇਹ ਵੀ ਕਿਤੇ ਹੋਊਗਾ ਜੀ।
ਸਮਾਨ ਸਾਰਾ ਰੱਖਤਾ। ਇਹ ਪੈਡਲ ਨੇ ਜੀ, ਉਹ ਮਡਗਾਰਡ ਨੇ, ਚੱਕਾ ਆ, pump, tool kit. Tool kit ਦੇਖੋ ਇਹ ਵੀ ਆ। ਤੇ ਇਹ ਸਾਡਾ ਸ਼ਿਕਾਰੀ ਜਿਹੜਾ ਮਿਆਨਾ ਕਰ ਰਿਹਾ। ਤੇ ਇਹ ਇੱਧਰ ਸਾਈਕਲ ਆ ਵੀ ਆਪਣਾ ਫਰੇਮ ਆ, ਇਹਦੀ ਹੁਣ ਸੈਟਿੰਗ ਕੀਤੀ ਜਾਊਗੀ। ਬੈਟਰੀ ਖੋਲ੍ਹ ਕੇ, ਬੈਟਰੀ ਆਲਮੋਸਟ ਚਾਰਜ ਸੀ, ਪਰ ਫਿਰ ਵੀ ਇਹਨੂੰ ਚਾਰਜਿੰਗ ਤੇ ਲਾਤਾ ਤਾਂ ਕਿ ਜੇ ਕੋਈ ਰਹਿੰਦੀ ਰਹਿੰਦੀ ਉਹ ਠੀਕ ਕਸਰ ਹੋਈ ਨਿਕਲ ਜਾਊਗੀ। ਤੇ ਹੁਣ ਅੱਗੇ ਦਾ ਪ੍ਰੋਸੈਸ ਕਰਦੇ ਹਾਂ ਜੀ ਇਹਨੂੰ। ਸਭ ਤੋਂ ਪਹਿਲਾਂ ਕੀ ਕਰਨਾ ਕਰੋ?
ਸਭ ਤੋਂ ਪਹਿਲਾਂ ਜੀ ਆਪਾਂ ਇਹਦੀ ਅਲਾਈਨਮੈਂਟ ਸੈੱਟ ਕਰਾਂਗੇ।
ਓਕੇ।
ਆਹ ਚੀਜ਼ ਅੰਦਰ ਨੂੰ ਆਊਗੀ ਤੇ ਬਾਹਰ ਨੂੰ ਆਊਗੀ।
ਗਾਈਡਲਾਈਨਸ ਹੈਗੀਆਂ, ਉਹਦੇ ਤੋਂ ਦੇਖ ਕੇ
ਬਾਹਰ ਨੂੰ ਜਾਊਗੀ।
ਕਰਨਾ ਪੈਂਦਾ ਹੈ। ਇਹਨੂੰ ਤਾਂ ਨੂੰ ਆਹ ਜਿਹੜਾ ਪਾਰਟ ਆ। ਕੱਸਣਾ, ਕੱਸ ਰਹੇ?
ਨਹੀਂ, ਲੂਜ਼ ਕਰਕੇ ਸਿੱਧਾ ਕਰਨਾ।
ਅਲਾਈਨਮੈਂਟ।
ਉਹ ਜੀ ਮੈਂ ਟੂਲ ਕਿੱਟ ਆਪਣੀ ਹੀ ਕਰ ਦੇਵਾਂ। Two screws and the nuts pre-installed. ਇਹ ਤਾਂ ਮੇਰੇ ਖਿਆਲ ਨਾਲ
ਹਾਂ, ਕੀ ਗੱਲ?
ਵੀਡੀਓ ਬਣਾਉਣ ਲੱਗੀ, ਮੇਰੀ ਵੀਡੀਓ ਉੱਧਰ ਆਈ।
ਕੋਈ ਗੱਲ ਨਹੀਂ।
ਵਾਸ਼ਰ।
ਸਟੈਂਡ ਕੱਸਿਆ ਜਾ ਰਿਹਾ।
ਉਹਦੇ ਚ ਵਾਸ਼ਰ ਨਹੀਂ ਪਈ।
ਵਾਸ਼ਰ ਪਾ ਲਓ।
ਪਾਣੀ ਮਾਰਦਾ ਹੈ?
ਹਾਂਜੀ।
ਨਹੀਂ, ਕੋਈ ਵਿੱਚ ਪਾਇਆ ਹੋਣਾ ਨਾ।
ਕੁਛ ਪਾਇਆ ਹੋਣਾ ਉਹਦਾ ਕੁਛ।
ਕੰਨ ਦੇ ਵਿੱਚ, ਨਹੀਂ ਤਾਂ ਪਾਣੀ ਪੈ ਜਾਏ।
ਉਹ ਕੱਸਿਆ ਗਿਆ।
ਵੀਡੀਓ ਚੱਲ ਰਹੀ।
ਅੱਛਾ।
ਹਾਂ, ਹੁਣ ਤਾਂ ਹਜੇ ਮੂਵ ਕਰਦਾ ਹਜੇ ਨਾ ਇਹ।
ਲੈ।
ਦੇਖੋ, ਮਸਕੇ ਵਿੱਚ ਜਾਂਦੇ ਵੀ ਲੈ ਕੇ ਜਾਏਂਗੇ ਨਾ, ਚੱਲਾਂਗੇ।
ਉੱਧਰ ਨੂੰ ਕੱਸਣਾ, ਏਦਾਂ ਕੱਸਿਆ ਜਾਊਗਾ, ਇੱਧਰ ਨੂੰ ਕੱਸਿਆ ਜਾਊਗਾ ਨਾ। QR. There are two.
ਅਗਲਾ ਸਟੈਪ, ਅਗਲਾ ਵੀਲ ਫਿੱਟ ਕਰਨਾ।
ਤੁਸੀਂ ਹੁਣ ਜੇ ਕਹਿਣਾ ਤਾਂ।
ਸਾਈਕਲ ਦਾ ਜਿਹੜਾ ਫਰੰਟ ਵੀਲ ਜੋੜਨ ਵਾਸਤੇ ਸਾਈਕਲ ਨੂੰ ਕਰ ਲਿਆ ਜੀ ਹੁਣ ਆਪਾਂ ਨੇ ਪੁੱਠਾ ਤੇ ਇਹ ਵਿੱਚ ਐਕਸਲ ਫਿੱਟ ਕਰਤਾ।
ਦੋਨੋਂ ਪਾਸੇ ਆ। ਮੋੜੇ। ਏਦਾਂ ਤਾਂ ਨਹੀਂ।
ਇਹੀ ਕੀਤਾ ਉਹਨਾਂ ਨੇ ਦਿਖਾਇਆ ਮੇਰਾ ਫੋਨ ਤੇ। ਆਹ ਲੋ ਯਾਰ, ਨਹੀਂ ਖੁੱਲਦਾ ਪਿਆ।
ਨਹੀਂ ਜਲਦੀ।
ਪਿੱਛੇ ਪਿੱਛੇ ਜਗ੍ਹਾ।
ਲਾਈਟ
ਪਿੱਛੇ ਹੁੰਦਾ।
ਜਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਲਾਈਟ ਚੱਲ ਨਹੀਂ ਰਹੀ।
ਉਹ ਕੈਰੀਅਰ ਹੈਗਾ ਉਹਦੇ ਪਿੱਛੇ, ਇਹਦੇ ਨਾਲ ਆਇਆ ਨਹੀਂ ਹੈਗਾ ਕੈਰੀਅਰ। ਦੇਖੀਂ ਭਲਾ।
ਪੈਡਲ ਫਿੱਟ ਹੋ ਰਿਹਾ। ਹਾਂ, ਲਾ ਦੇ।
ਗੌਰਵ, ਆ ਉੱਚੀ
ਕੋਈ ਨਹੀਂ, ਓਹੋ।
ਉਹ ਉੱਚੀ ਨੀਵੀਂ ਹੋ ਜੂਗੀ।
ਗੌਰੀ, ਪੁੱਠੀ ਪੈ ਗਈ, ਪੁੱਠੀ ਪੈ ਗਈ।
ਉਹ ਨਹੀਂ।
ਉੱਚੀ ਪੁੱਠੀ ਦੂਜੇ ਪਾਸੇ ਨੂੰ ਬਹਿਣੀ ਆ, ਦੂਜੇ ਪਾਸੇ ਨੂੰ ਟਿਕ ਕੇ। ਮੈਨੂੰ ਮੇਰੇ ਵਾਸਤੇ ਵੀ ਗੁੱਡ। ਹੋ ਵੀ ਕਿਤੇ।
ਚਲ, ਤਿਆਰ ਹੋ ਗਿਆ। ਹੁਣ ਬੈਟਰੀ ਲੱਗੇਗੀ ਇਹਨੂੰ ਤੇ ਫਿਰ ਟੈਸਟ ਰਾਈਡ ਕੀਤੀ ਜਾਊਗੀ।
ਪੂਰਾ ਜੀ, ਪੂਰਾ ਰੈਡੀ ਹੋ ਗਿਆ।
ਚਲੋ।
ਗੋਰੀ, ਆ ਵਾਲੀ ਵੀ ਹੈ।
ਚਲੋ, ਚਲੋ, ਚਲੋ।
ਸਟਾਰਟ ਤਾਂ ਕਰ, ਸਾਰਾ ਕੁਝ ਕਰਾਂਗੇ। ਇਹ ਉੱਚੀ ਕਰ ਲਈ ਮੈਂ ਜ਼ਿਆਦਾ।